ਅਗਸਤ ਦਸ ਨੂੰ ਇਹਨੇ ਉੱਥੇ ਆਤਮ ਹੱਤਿਆ ਕਰ ਲਈ ਤੇ ਉਹਦੇ ਬਰਥਡੇ ਦੇ ਉੱਤੇ ਇਹਨੇ ਡੋਨਲਡ ਟਰੰਪ ਨੇ ਇੱਕ ਇਤਰਾਜ਼ਯੋਗ ਤਸਵੀਰ ਜਿਹੜੀ ਔਰਤ ਦੀ ਬਣਾ ਕੇ ਤੇ ਉਹਦੇ 'ਚ ਕੁਝ ਲਿਖ ਕੇ ਜਿਹੜਾ ਉਹਨੇ ਭੇਜਿਆ ਸੀ। ਇੱਕ ਕਲਾਇੰਟ ਲਿਸਟ ਆ, ਉਹਨਾਂ ਸਾਰੇ ਗਾਹਕਾਂ ਦੀ ਇੱਕ ਲਿਸਟ ਆ, ਉਹ ਲਿਸਟ ਜਾਰੀ ਹੋਣੀ ਚਾਹੀਦੀ ਆ। ਜਿਹੜੀ ਯੂ ਐਸ ਹਾਊਸ ਕਮੇਟੀ ਆ, ਇਹਨੇ ਕਈ ਸੈਂਕੜੇ ਪੇਜ, ਕਈ ਸੈਂਕੜੇ ਸਫੇ ਜੈਫਰੀ ਐਪਸਟੀਨ ਅਸਟੇਟ ਦੇ, ਜਿਹਦੇ ਵਿੱਚ ਬਹੁਤ ਰੌਲੇ ਵਾਲੀ ਬਰਥਡੇ ਬੁੱਕ ਵੀ ਸ਼ਾਮਲ ਸੀ, ਉਹ ਜਾਰੀ ਕੀਤੇ ਆ, ਜਿਹੜੀ ਉਹਦੇ ਪੰਜਾਹਵੇਂ ਬਰਥਡੇ ਦੇ ਉੱਤੇ ਸੀਗੀ। ਇਹਦੇ ਵਿੱਚ ਕਈ ਕੁਝ ਨਵਾਂ ਲੱਭਣ ਦੀ ਗੱਲਬਾਤ ਆ, ਪਰ ਨਵਾਂ ਅਜੇ ਤੱਕ ਬਹੁਤਾ ਕੁਝ ਲੱਭ ਨਹੀਂ ਰਿਹਾ। ਇਹ ਤੋਂ ਪਹਿਲਾਂ ਕਿ ਇਸ ਬਰਥਡੇ ਬੁੱਕ ਬਾਰੇ ਦੱਸੀਏ, ਜੈਫਰੀ ਐਪਸਟੀਨ ਇੱਕ ਬਹੁਤ ਅਮੀਰ ਬੰਦਾ ਹੋਇਆ, ਫਾਈਨੈਂਸਰ ਸੀਗਾ, ਜਿਹਦੇ ਜਿਹੜਾ ਇਹਦੇ ਉੱਤੇ ਦੋਸ਼ ਲੱਗੇ ਸੀ ਕਿ ਇਹਨੇ ਅੰਡਰ ਏਜ ਗਰਲਸ ਦੀ ਟ੍ਰੈਫਿਕਿੰਗ ਕੀਤੀ ਆ, ਉਹਨਾਂ ਦੇ ਨਾਲ ਜਿਹੜਾ ਐਕਸਪਲੋਇਟ ਕੀਤਾ ਉਹਨਾਂ ਨੂੰ। ਇਹ ਤੋਂ ਬਾਅਦ ਇਹਦੇ ਔਰ ਦੋ ਹਜ਼ਾਰ ਅੱਠ ਦੇ ਵਿੱਚ ਫਲੋਰੀਡਾ ਦੇ ਵਿੱਚ ਇੱਕ ਡੀਲ ਹੋਈ ਸੀ, ਉਹ ਮਾਮਲਾ ਸਾਹਮਣੇ ਆਇਆ। ਜੁਲਾਈ ਵੀਹ ਸੌ ਉੱਨੀ ਦੇ ਵਿੱਚ ਇਹਨਾਂ ਦੋਸ਼ਾਂ ਦੇ ਤਹਿਤ ਇਹਨੂੰ ਗ੍ਰਿਫਤਾਰ ਕਰ ਲਿਆ, ਜੇਲ੍ਹ 'ਚ ਸਿੱਟ ਦਿੱਤਾ ਗਿਆ। ਕੰਸਪੀਰੇਸੀ ਚਾਰਜਸ ਸੀ, ਜ਼ਮਾਨਤ ਇਹਦੀ ਹੋਈ ਨਹੀਂ। ਜੇਲ੍ਹ ਦੇ ਵਿੱਚ ਜੁਲਾਈ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਸਤ ਦਸ ਨੂੰ ਇਹਨੇ ਉੱਥੇ ਆਤਮ ਹੱਤਿਆ ਕਰ ਲਈ, ਜਿਹਦੇ ਬਾਰੇ ਹਜੇ ਤੱਕ ਰੌਲਾ ਵੀ ਇਹਨੇ ਆਤਮ ਹੱਤਿਆ ਕੀਤੀ ਜਾਂ ਕੀ ਹੋਇਆ ਸੀ। ਮੈਕਸਵੈਲ ਜਿਹੜੀ ਇਹਦੀ ਸਾਥਣ ਸੀਗੀ, ਉਹਨੇ ਵੀਹ ਸੌ ਇੱਕੀ ਦੇ ਵਿੱਚ ਜਿਹੜੀ ਉਹਨੂੰ ਵੀ ਕਨਵਿਕਟ ਕੀਤਾ ਗਿਆ ਇਹਨਾਂ ਮਾਮਲਿਆਂ ਦੇ ਵਿੱਚ, ਤੇ ਕਈ ਲੰਬੇ ਸਮੇਂ ਤੋਂ ਮਾਮਲਾ ਸਾਹਮਣੇ ਇਹ ਆ ਰਿਹਾ। ਇਹਦੇ ਨਾਲ ਸੰਬੰਧਿਤ ਬਹੁਤ ਸਾਰੇ ਅਮਰੀਕਾ ਦੇ ਵਿੱਚ ਦਸਤਾਵੇਜ਼ ਆ, ਬਹੁਤ ਸਾਰੇ ਕਾਗਜ਼ ਪੱਤਰ ਆ। ਡੈਮੋਕ੍ਰੈਟ ਇਹ ਮੰਨਦੇ ਆ ਵੀ ਇਹ ਡੋਨਲਡ ਟਰੰਪ ਦਾ ਬਹੁਤ ਨੇੜੇ ਦਾ ਸਾਥੀ ਸੀ, ਉਹਦਾ ਮਿੱਤਰ ਸੀ, ਤੇ ਉਹਦੇ ਬਰਥਡੇ ਦੇ ਉੱਤੇ ਇਹਨੇ ਡੋਨਲਡ ਟਰੰਪ ਨੇ ਇੱਕ ਇਤਰਾਜ਼ਯੋਗ ਤਸਵੀਰ ਜਿਹੜੀ ਔਰਤ ਦੀ ਬਣਾ ਕੇ ਤੇ ਉਹਦੇ 'ਚ ਕੁਝ ਲਿਖ ਕੇ ਜਿਹੜਾ ਉਹਨੇ ਭੇਜਿਆ ਸੀ। ਇਹ ਵੀ ਮੰਨਿਆ ਜਾਂਦਾ ਵੀ ਇਹਦੇ ਕਲਾਇੰਟ ਜਿਹੜੇ ਸੀਗੇ, ਇਸ ਜੈਫਰੀ ਐਪਸਟੀਨ ਦੇ ਜਿਹੜੇ ਗਾਹਕ ਸੀਗੇ, ਜਿਨ੍ਹਾਂ ਨੂੰ ਕੁੜੀਆਂ ਦੇ ਨਾਲ ਇਹ ਇਨਵੋਲਵ ਕਰਦਾ ਸੀ, ਉਹ ਬਹੁਤ ਵੱਡੇ ਬੰਦੇ ਸੀ ਔਰ ਉਹਨਾਂ ਬੰਦਿਆਂ ਦੇ ਵਿੱਚ ਵੱਡੇ ਨਾਂ ਸ਼ਾਮਲ ਸੀ। ਤੇ ਮੰਨਿਆ ਇਹ ਜਾਂਦਾ ਸੀ ਕਿ ਇੱਕ ਕਲਾਇੰਟ ਲਿਸਟ ਆ, ਉਹਨਾਂ ਸਾਰੇ ਗਾਹਕਾਂ ਦੀ ਇੱਕ ਲਿਸਟ ਆ, ਉਹ ਲਿਸਟ ਜਾਰੀ ਹੋਣੀ ਚਾਹੀਦੀ ਆ। ਤੇ ਜਿਹੜਾ ਇਹਦਾ ਬਰਥਡੇ ਸੀਗਾ, ਜਿਹੜਾ ਬਰਥਡੇ ਦੇ ਉੱਤੇ ਉਹ ਸਾਰੇ ਨਾਂ ਸਾਹਮਣੇ ਸੀਗੇ, ਉਹ ਬਰਥਡੇ ਬੁੱਕ ਦੇ ਬਾਰੇ ਵੀ ਚਰਚਾ ਸੀ ਵੀ ਉਹ ਬੁੱਕ ਸਾਹਮਣੇ ਆਉਣੀ ਚਾਹੀਦੀ ਹੈ। ਲਗਾਤਾਰ ਪਿਛਲੇ ਸਮੇਂ ਦੇ ਵਿੱਚ ਇਹ ਦਸਤਾਵੇਜ਼ ਸਾਹਮਣੇ ਆਉਂਦੇ ਰਹੇ ਆ, ਪਰ ਕਿਹਾ ਇਹ ਜਾਂਦਾ ਸੀ ਵੀ ਇਹ ਪਹਿਲਾਂ ਹੀ ਪਬਲਿਕ ਸੀਗੇ। ਹੁਣ ਬਰਥਡੇ ਬੁੱਕ ਸਾਹਮਣੇ ਆ ਗਈ ਆ ਤੇ ਨਿਕਲਿਆ ਉਹਦੇ ਵਿੱਚੋਂ ਵੀ ਬਹੁਤ ਕੁਝ ਹਜੇ ਤੱਕ ਨਹੀਂ ਆ ਵੀ ਜਾਂ ਉਹਦੇ ਵਿੱਚ ਕੋਈ ਏਡੀ ਗੱਲਬਾਤ ਸਾਹਮਣੇ ਨਹੀਂ ਹੈ। ਜਿਹੜੀ ਬਰਥਡੇ ਬੁੱਕ ਆ, ਜਿਹਦੇ ਵਿੱਚ ਕਈ ਜਿਹੜੇ ਉਸ ਤਰ੍ਹਾਂ ਦੇ ਮੈਸੇਜਸ ਨੇ, ਕਈ ਕਹਾਣੀਆਂ ਨੇ ਉਸ ਤਰ੍ਹਾਂ ਦੀਆਂ, ਇੱਕ ਫਾਈਲ, ਇੱਕ ਜਿਹੜੀ ਉਹਦਾ ਪੇਜ ਆ, ਉਹ ਜਿਹੜਾ ਇਹ ਜਾਰੀ ਕੀਤੇ ਗਏ ਦਸਤਾਵੇਜ਼, ਉਹਨਾਂ ਦੇ ਵਿੱਚੋਂ ਇੱਕ ਦੇ ਉੱਤੇ ਇੱਕ ਬਹੁਤ ਵੱਡਾ ਚੈੱਕ ਸਾਈਨ ਕੀਤਾ ਹੈ ਜਿਹਦੇ ਤੇ ਡੀ ਜੇ ਟਰੰਪ ਲਿਖਿਆ ਹੈ ਤੇ ਨਾਲ ਉਹਦੇ ਡੀ ਜੇ ਟਰੰਪ ਦੇ ਇੱਕ ਨੋਟ ਲਿਖਿਆ ਆ ਜਿਹਦੇ ਤੇ ਲਿਖਿਆ ਹੈ ਕਿ ਇਹ ਕੁਛ ਵੇਚਿਆ ਆ ਡੀ ਜੇ ਟਰੰਪ ਨੂੰ, ਯਾਨੀ ਕਿ ਡੋਨਲਡ ਟਰੰਪ ਨੂੰ ਬਾਈ ਹਜ਼ਾਰ ਪੰਜ ਸੌ ਡਾਲਰ ਦਾ। ਉਹ ਬਾਈ ਹਜ਼ਾਰ ਪੰਜ ਸੌ ਡਾਲਰ ਦਾ ਕੀ ਆ, ਉਹਦੇ ਵਿੱਚ ਕੁਛ ਵੇਚਿਆ ਜਾਂ ਨਹੀਂ ਵੇਚਿਆ ਬਾਅਦ ਦੀ ਗੱਲ ਆ, ਪਰ ਉਹਦਾ ਰਾਸ਼ਟਰਪਤੀ ਟਰੰਪ ਦੇ ਨਾਲ ਸੰਬੰਧ ਜ਼ਰੂਰ ਦਿਸਦੇ ਆ। ਰਾਸ਼ਟਰਪਤੀ ਟਰੰਪ ਪਹਿਲਾਂ ਹੀ ਕਹਿ ਚੁੱਕੇ ਵੀ ਹਾਂਜੀ ਸੰਬੰਧ ਸੀਗੇ, ਪਰ ਕਿਸੇ ਗਲਤ ਕੰਮ ਦੇ ਵਿੱਚ ਅਸੀਂ ਇਨਵੋਲਵ ਨਹੀਂ ਸੀਗੇ ਇਹਨਾਂ ਦੇ ਨਾਲ। ਡੈਮੋਕ੍ਰੈਟ ਲਗਾਤਾਰ ਮੰਗ ਕਰਦੇ ਆ ਰਹੇ ਆ ਕਿ ਬਹੁਤ ਕੁਝ ਐਸਾ ਆ ਜਿਹੜਾ ਸਾਹਮਣੇ ਆਉਣਾ ਚਾਹੁੰਦਾ ਆ, ਤੇ ਦੂਜਾ ਰਿਪਬਲਿਕਨ ਇਹ ਕਹਿੰਦੇ ਆ ਵੀ ਇਹ ਸਿਰਫ ਤੇ ਸਿਰਫ ਜਿਹੜੇ ਜਾਂ ਟਰੰਪ ਦੇ ਜਿਹੜੇ ਸਾਥੀ ਆ ਉਹ ਕਹਿ ਰਹੇ ਆ ਕਿ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਇਹ ਮਾਮਲਾ ਸਾਹਮਣੇ ਲਿਆਂਦਾ ਜਾ ਰਿਹਾ। ਦਸ ਅਗਸਤ ਵੀਹ ਸੌ ਉੱਨੀ ਨੂੰ ਉਹ ਬੰਦਾ ਜੇਲ੍ਹ ਦੇ ਵਿੱਚ ਆਤਮ ਹੱਤਿਆ ਕਰ ਗਿਆ। ਵੀ ਡੋਨਲਡ ਟਰੰਪ ਤਾਂ ਹੁਣ ਆਏ ਆ, ਉਹ ਤੋਂ ਪਹਿਲਾਂ ਜੋ ਬਾਈਡਨ ਵੀ ਰਹੇ ਆ, ਇਹਨਾਂ ਨੇ ਉਹ ਮਾਮਲਾ ਕਿਉਂ ਨਹੀਂ ਕੀਤਾ? ਜੇ ਉਹ ਫਾਈਲਾਂ ਦਬੀਆਂ ਸੀ ਜਾਂ ਉਹਨਾਂ ਦੇ ਵਿੱਚ ਕੁਝ ਗੁਪਤ ਜਾਣਕਾਰੀ ਸੀਗੀ ਤਾਂ ਕੀ ਡੈਮੋਕ੍ਰੈਟ ਜਦੋਂ ਇਹਨਾਂ ਦੀ ਟਰਨ ਸੀਗੀ ਉਸ ਵੇਲੇ ਨਹੀਂ ਸੀ ਲਿਆ ਸਕਦੇ ਵੀ ਇਹ ਮਾਮਲਾ ਸਿਰਫ ਤੇ ਸਿਰਫ ਰੌਲਾ ਰੱਪਾ ਆ, ਇਹੋ ਜਿਹਾ ਹੈ ਕੁਝ ਨਹੀਂ। ਹੁਣ ਇਸ ਜੈਫਰੀ ਐਪਸਟੀਨ ਦੇ ਮਾਮਲੇ ਦੇ ਨਾਲ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਚਰਚਾ ਇਹ ਵੀ ਚੱਲ ਔਰ ਨੁਕਸਾਨ ਬਹੁਤ ਹੋਇਆ। ਇਹ ਮਾਮਲੇ ਦੇ ਨਾਲ ਰਾਸ਼ਟਰਪਤੀ ਟਰੰਪ ਨੂੰ ਟਾਰਗੇਟ ਬਹੁਤ ਕੀਤਾ ਜਾ ਰਿਹਾ, ਔਰ ਜਿਹੜੀ ਫੇਰ ਗੱਲ ਆ ਵੀ ਹਜੇ ਤੱਕ ਉਹ ਚੋਂ ਨਿਕਲਿਆ ਕੁਝ ਨਹੀਂ, ਅਭੀ ਅਜੇ ਤੱਕ ਉਹਦੇ ਵਿੱਚੋਂ ਕੋਈ ਐਡੀ ਵੱਡੀ, ਕਿਉਂਕਿ ਉਹਦਾ ਫੈਸਲਾ ਹੋ ਚੁੱਕਿਆ, ਉਸ ਅਦਾਲਤ ਨੇ ਕਹਿ ਦਿੱਤਾ ਵੀ ਇਹ ਬੰਦੇ ਨੇ ਆਤਮ ਹੱਤਿਆ ਕੀਤੀ, ਅੰਦਰ ਆ ਇਹਦੇ ਦੋਸ਼ ਸੀਗੇ, ਉਹ ਦੋਸ਼ ਸਿੱਧ ਹੋ ਗਏ। ਹੁਣ ਉਹਦੇ ਤੋਂ ਬਾਅਦ ਕੀ ਰੌਲਾ ਆ? ਕਨਸਪੀਰੇਸੀ ਵੀ ਉਹ ਜਿਹੜੀ ਜਦੋਂ ਉਹਨੇ ਆਤਮ ਹੱਤਿਆ ਕੀਤੀ ਉਸ ਵੇਲੇ ਜਿਹੜੀ ਉਹ ਸਿਕਿਉਰਿਟੀ ਕੈਮਰੇ ਦੀ ਫੁਟੇਜ ਕਿੱਥੇ ਆ ਜੀ? ਉਹ ਫੁਟੇਜ ਹੈ ਨਹੀਂ। ਸੋ ਉਹ ਸਾਰੀਆਂ ਗੱਲਾਂ ਜਿਹੜੀਆਂ ਦੁਬਾਰਾ ਸਾਹਮਣੇ ਆ ਰਹੀਆਂ, ਪਰ ਹੁਣ ਇੱਕ ਵਾਰ ਫੇਰ ਇਹ ਮਾਮਲਾ ਚਰਚਾ ਦੇ ਵਿੱਚ ਆ ਤੇ ਬਹੁਤ ਵੱਡੇ ਪੱਧਰ ਤੇ ਉੱਤੇ ਜਿਹੜੇ ਜੈਫਰੀ ਐਪਸਟੀਨ ਦਸਤਾਵੇਜ਼ ਆ ਉਹ ਜਾਰੀ ਕੀਤੇ ਗਏ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।